ਕਿੰਨੇ ਨੰਬਰ? ਆ ਪਰਚੀ ਦਿਖਾ ਦਿਓ। ਇੱਧਰ ਹੀ ਭੇਜਿਆ। ਇੱਧਰ ਵੀ ਲੈ ਜਾ, ਕਰਨਾ ਉਧਰ ਨੂੰ ਕਰਨਾ। ਧਿਆਨ ਨਾਲ ਬਾਪੂ, ਧਿਆਨ ਨਾਲ, ਧਿਆਨ ਨਾਲ, ਕੋਈ ਨਾ, ਕੋਈ ਨਾ, ਆਇਆ ਨਹੀਂ ਲੱਗਣ ਦਾ। ਬਹੁਤ ਚੱਕੇ ਬਾਈ।
ਅੰਦਰ ਆ ਗਏ ਨਾ ਆ ਗਏ। ਲਖਵੀਰ, ਲਖਵੀਰ।
ਹਾਂਜੀ ਬਾਪੂ।
ਬਈ ਬਾਪੂ ਦਾ ਵਾਕਈ ਜਜ਼ਬਾ ਬਹੁਤ ਆ ਬਈ। ਮੰਨ ਗਏ ਬਈ, ਮੰਨ ਗਏ ਬਾਪੂ। ਨਹੀਂ ਜੇ ਕੋਈ ਛੋਟੇ ਦਿਲ ਵਾਲਾ ਬਾਪੂ ਹੁੰਦਾ ਨਾ।
ਨਵਰਾਜ ਸਿੰਘ ਆ ਤੇ ਮੈਂ ਆਪਣੀ ਪਹਿਲੀ ਵਾਰੀ ਵੋਟ ਪਾਈ ਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ।
ਜਦੋਂ ਵੋਟ ਪਵਾ ਲਓਗੇ ਨਾ, ਮੈਂ ਇੱਥੇ ਬਾਹਰ ਖੜਾ, ਮੈਨੂੰ ਮਿਲ ਕੇ ਜਾਇਓ ਮਾੜਾ, ਮੈਂ ਮਾਤਾ ਜੀ ਨਾਲ ਨਾ ਗੱਲ ਕਰਨੀ ਸੀ। ਠੀਕ ਹੈ, ਚਲੋ।
ਇਹ ਨਾ ਸੋਚਣ ਕਿ ਇੱਕ ਵੋਟ ਦੇ ਨਾਲ ਕੀ ਹੋ ਜਾਊਗਾ, ਇੱਕ ਵੋਟ ਦੇ ਨਾਲ।
ਠੀਕ ਹੈ ਜੀ।
ਅਧਿਕਾਰ ਹੈ ਇੱਕ ਸਰਕਾਰ ਬਦਲਣ ਲਈ, ਦੇਸ਼ ਦਾ ਭਵਿੱਖ ਬਦਲਣ ਲਈ।
ਤਸਵੀਰ ਲੱਗੀ ਹੋਈ ਆ, ਗਰਮੀ ਤੋਂ ਵੀ ਵਧੀਆ ਆ, ਟੈਂਟ ਲੱਗਿਆ ਹੋਇਆ ਜੀ।
ਤੇ ਸਾਨੂੰ ਦੱਸਿਆ ਵੀ ਗਿਆ ਹੈ ਕਿ
ਬਹੁਤ ਗਰਮੀ ਹੋਏਗੀ, ਬਟ ਨੋ, ਵਾਟਰ ਵਗੈਰਾ ਸਾਰਾ ਪ੍ਰੋਵਾਈਡ।
ਹਾਂਜੀ ਕਾਕਾ ਜੀ, ਕੀ ਵਿਚਾਰ ਦੇਣਾ ਚਾਹੁੰਦੇ ਹੋ ਤੁਸੀਂ? ਤੁਸੀਂ ਪਹਿਲੀ ਵਾਰ ਵੋਟ ਪਾਉਣ ਕੀਤੀ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਜੀ। ਮੇਰਾ ਨਾਮ ਨਵਰਾਜ ਸਿੰਘ ਆ ਤੇ ਮੈਂ ਆਪਣੀ ਪਹਿਲੀ ਵਾਰੀ ਵੋਟ ਪਾਈ ਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਵੋਟ ਪਾ ਕੇ, ਤੇ ਮੇਰੇ ਫਾਦਰ ਸਾਹਿਬ ਨੇ ਦੱਸਿਆ ਕਿ ਵੋਟ ਪਾਉਣਾ ਬਹੁਤ ਜ਼ਰੂਰੀ ਆ ਤੇ ਆਪਾਂ ਨੂੰ ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ ਜੀ। Thank you ਜੀ।
ਤੁਸੀਂ ਨਾ ਆਪਾਂ ਅਕਸਰ ਸੁਣਦੇ ਆ ਜੀ, ਲੋਕ ਕਹਿੰਦੇ ਨੇ ਵੀ ਮੈਂ ਇੱਕ ਵੋਟ ਨਾਲ ਕੀ ਫਰਕ ਪੈ ਜਾਊਗਾ, ਵੀ ਮੈਂ ਵੋਟ ਨਹੀਂ ਪਾਉਣੀ।
ਹਾਂਜੀ ਹਾਂਜੀ।
ਤੇ ਗਰਮੀ ਦਾ ਵੀ ਕਈ ਬਹਾਨਾ ਬਣਾਉਂਦੇ ਨੇ ਵੀ ਗਰਮੀ ਬਹੁਤ ਹੈ ਜੀ, ਆਪਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਆਪਾਂ ਕਿਉਂ ਟੈਨਸ਼ਨ ਲਈਏ। ਕੀ ਕਹਿਣਾ ਚਾਹੋਗੇ ਜੀ ਇਸ?
ਜੀ, ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ ਹੀ ਆ। ਵੋਟ ਤਾਂ ਜ਼ਰੂਰੀ ਆ ਪਾਣੀ ਜੀ, ਕਿਉਂਕਿ ਆਪਣਾ ਬੰਦੇ ਨੂੰ ਹੱਕ ਹੈ ਕਿ ਆਪਣਾ ਸਰਕਾਰ ਚੁਣੇ, ਕਿ ਬੰਦੇ ਨੂੰ ਬਹੁਤ ਜ਼ਰੂਰੀ ਹੈ ਕਿ ਆਪਣਾ ਵੋਟ ਪਾਵੇ, ਹੈ ਨਾ ਜੀ। ਹੁਣ ਲੋਕਾਂ ਨੇ ਤਾਂ ਕਹੀ ਜਾਣਾ ਜੀ ਆਪਣਾ, ਘਰੇ ਤੇ ਘਰੇ ਬੈਠੇ ਨੇ, ਗਰਮੀ ਬਹੁਤ ਆ, ਹੈ ਨਾ ਜੀ। ਹੁਣ ਅਸੀਂ ਵੀ ਆਏ ਹਾਂ, ਦੇਖੋ ਜੀ, ਆਪਾਂ ਵੋਟ ਪਾਈ ਹੈ ਜੀ, ਵਧੀਆ ਲੱਗਿਆ ਜੀ ਵੋਟ ਪਾ ਕੇ ਸਾਨੂੰ ਬਹੁਤ ਜ਼ਿਆਦਾ। Thank you ਜੀ।
ਲਾਸਟ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪ੍ਰਬੰਧਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ, ਪ੍ਰਬੰਧ ਬਹੁਤ ਵਧੀਆ ਨੇ ਜੀ, ਟੈਂਟ ਲੱਗੇ ਹੋਏ ਨੇ, ਪਾਣੀ ਦਾ ਪ੍ਰਬੰਧ ਬਹੁਤ ਵਧੀਆ ਤੇ ਆਪਣਾ ਡੈਕੋਰੇਟ ਕੀਤਾ ਹੈ, ਬੱਚਿਆਂ ਨੇ ਰੰਗੋਲੀ ਬਣਾਈ ਹੋਈ ਹੈ ਉਰੇ ਕਿ ਬਹੁਤ ਵਧੀਆ ਕੰਮ ਕੀਤਾ ਹੋਇਆ। ਇਹ ਗਰਮੀ ਲਈ ਆਪਾਂ ਨੂੰ ਟੈਂਟ ਲਾਇਆ, ਪਾਣੀ ਦੀ ਸਹੂਲਤ ਬਹੁਤ ਜ਼ਿਆਦਾ ਤੇ ਉਹਦੇ ਲਈ ਤੇ ਸਿਕਿਉਰਿਟੀ ਵੀ ਬਹੁਤ ਠੀਕ ਆ, ਮਤਲਬ ਕਿ ਵਧੀਆ ਕੰਮ ਆ, ਬਹੁਤ ਜ਼ਿਆਦਾ ਵਧੀਆ ਕੀਤਾ ਤੇ ਹਰੇਕ ਨੂੰ ਆ ਕੇ ਆਪਣੀ ਵੋਟ ਪਾਣੀ ਚਾਹੀਦੀ ਹੈ ਜੀ। Thank you.
ਤੁਹਾਨੂੰ ਲੱਗਦਾ ਵੀ ਇੰਨੇ ਵਧੀਆ ਪ੍ਰਬੰਧਾਂ ਦੇ ਵਿੱਚ ਕਿਸੇ ਨੂੰ ਕੋਈ ਯਾਨੀ ਕਿਸੇ ਤਰ੍ਹਾਂ ਦਿੱਕਤ ਪਰੇਸ਼ਾਨੀ ਕੋਈ ਆ ਸਕਦੀ?
ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ ਜੀ ਕਿਸੇ ਨੂੰ ਆ ਸਕਦੀ ਹੈ ਜੀ, ਕਿਉਂਕਿ ਬਹੁਤ ਵਧੀਆ ਕੀਤਾ ਹੋਇਆ ਹੈ, ਬਹੁਤ ਵਧੀਆ ਜੀ। ਮਤਲਬ ਗਰਮੀ ਦੇ ਵਿੱਚ ਟੈਂਟ ਲਾਏ ਹੋਏ ਨੇ, ਪਾਣੀ ਦਾ ਪ੍ਰਬੰਧ ਬਹੁਤ ਵਧੀਆ, ਬਹੁਤ ਵਧੀਆ ਜੀ।
ਬਹੁਤ ਮਿਹਰਬਾਨੀ।
Thank you.
ਈਸ਼ਮਨ ਜੋਤ ਜੀ, ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ, ਜੋ ਅੱਜ ਤੁਸੀਂ ਪਹਿਲੀ ਵਾਰੀ ਵੋਟ ਪੋਲ ਕੀਤੀ ਹੈ ਜੀ, ਤੁਸੀਂ ਕੀ ਆਪਣੇ ਸਾਡੇ ਨਾਲ ਕੀ ਕੀਮਤੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਵਿਚਾਰ ਇਹ ਹੈ ਜੀ, ਈਵਨ ਅਫਸਰ ਸਾਹਿਬਾਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਮੇਨਟੇਨੈਂਸ ਰੱਖਿਆ। ਮਾਹੌਲ ਬਹੁਤ ਹੀ ਸ਼ਾਂਤ ਇੱਕਦਮ, ਗਰਮੀ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਪਾਣੀ ਵਗੈਰਾ ਦਾ ਮੇਨਟੇਨੈਂਸ, ਪੱਖਿਆਂ ਦਾ ਅਰੇਂਜਮੈਂਟ ਸਭ ਕੁਝ ਬਹੁਤ ਵਧੀਆ ਸੀ ਤੇ ਹਰ ਕੋਈ ਵਧੀਆ ਗਾਈਡ ਕਰ ਰਿਹਾ ਸੀ। ਤੇ ਮੈਂ ਇਲੈਕਸ਼ਨ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਇੰਨਾ ਵਧੀਆ ਪ੍ਰਬੰਧ ਕੀਤਾ ਗਿਆ, ਨਾ ਕਿ ਪਹਿਲਾਂ ਵਾਂਗੂ ਲੰਬੀਆਂ ਲਾਈਨਾਂ ਤੇ ਸਾਰਾ ਕੁਝ, ਬੜੇ ਹੀ ਸੁਚੱਜੇ ਤੇ ਵਧੀਆ ਸਿਸਟਮੈਟਿਕ ਤੌਰ ਨਾਲ ਹਰ ਇੱਕ ਪ੍ਰਬੰਧ ਕੀਤਾ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਲੈਕਸ਼ਨ ਕਮਿਸ਼ਨ ਦੇ।
ਇਸ਼ਮਨ ਜੋਤ ਜੀ, ਕਿੰਨਾ ਸਮਾਂ ਲੱਗਿਆ ਤੁਹਾਨੂੰ ਜਦੋਂ ਤੁਸੀਂ ਵੋਟ ਪੋਲ ਕੀਤੀ ਹੈ ਜੀ ਆਪਣੀ?
I think 1 ਤੋਂ 1.5 ਮਿੰਟ ਦੇ ਵਿੱਚ ਵਿੱਚ ਵੋਟ ਪਾ ਕੇ ਅਸੀਂ ਫ੍ਰੀ ਹੋ ਗਏ ਹਾਂ ਜੀ। ਕੋਈ ਐਡਾ ਰਸ਼ ਵਗੈਰਾ ਨਹੀਂ ਸੀ, ਬਹੁਤ ਵਧੀਆ ਅਰੇਂਜਮੈਂਟ ਸੀ ਤੇ ਸਾਨੂੰ ਦੱਸਿਆ ਵੀ ਗਿਆ ਹੈ ਕਿ ਵੋਟ ਦੀ ਕੀ ਮਹੱਤਤਾ ਹੈ, ਕਿ ਇਸ ਦੇ ਨਾਲ ਭਵਿੱਖ ਦਾ ਕੀ ਲੈਣ ਦੇਣ ਹੈ, ਕਿਉਂਕਿ ਇਸ ਵੋਟ ਤੋਂ ਹੀ ਅੱਗੇ ਐਮਪੀ ਸਾਹਿਬਾਨ ਤੇ ਪ੍ਰਾਈਮ ਮਿਨਿਸਟਰ ਤੱਕ ਚੁਣੇ ਜਾਂਦੇ ਨੇ ਜੀ। ਤਾਂ ਕਰਕੇ ਸਾਨੂੰ ਇਹ ਸਾਰਾ ਕੁਝ ਗਾਈਡ ਕੀਤਾ ਗਿਆ ਇੱਥੇ ਦੇ ਨਵੇਂ ਮਾਡਰਨ ਯੂਥ ਪੋਲਿੰਗ ਬੂਥ ਦੇ ਵਿੱਚ।
ਇਸ਼ਮਨ ਜੋਤ ਜੀ, ਤੁਸੀਂ ਲਾਸਟ ਦੇ ਵਿੱਚ ਕੋਈ ਵਿਚਾਰ ਦੇਣਾ ਚਾਹੁੰਦੇ ਹੋ ਜੀ ਆਪਣਾ?
ਮੈਂ ਜੀ ਇਹੀ ਵਿਚਾਰ ਦੇਣਾ ਚਾਹਾਂਗਾ ਕਿ VOTING ਤੁਹਾਡਾ ਅਧਿਕਾਰ ਹੈ, ਕਾਨੂੰਨੀ ਅਧਿਕਾਰ ਹੈ, ਵੋਟ ਕਰੋ ਆਪਣੇ ਹਿਸਾਬ ਨਾਲ। ਤੁਹਾਨੂੰ ਜਿਹੜੀ ਪਾਰਟੀ ਚੰਗੀ ਲੱਗਦੀ ਹੈ ਉਹਨੂੰ ਵੋਟ ਕਰੋ, ਬਟ ਇਹ ਤੁਹਾਡਾ ਅਧਿਕਾਰ ਹੈ, ਵੋਟ ਜ਼ਰੂਰ ਕਰੋ।
ਬਹੁਤ ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।
ਜੋਇਸ ਜੀ, ਪਹਿਲਾਂ ਤਾਂ ਤੁਹਾਨੂੰ ਅਸੀਂ ਮੁਬਾਰਕਾਂ ਦਿੰਦੇ ਹਾਂ ਜੀ, ਤੁਸੀਂ ਅੱਜ ਪਹਿਲੀ ਵਾਰੀ ਵੋਟ ਪੋਲ ਕੀਤੀ ਹੈ ਜੀ, ਵੀਰ ਜੀ ਨੇ ਵੀ ਪਹਿਲੀ ਵਾਰੀ ਵੋਟ ਪੋਲ ਕੀਤੀ ਹੈ ਜੀ, ਮੁਬਾਰਕਾਂ ਜੀ ਬਹੁਤ। ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਆਪਣੇ VOTING ਦੇ ਸੰਬੰਧ?
ਵੈਲ, ਪਹਿਲਾਂ ਤਾਂ ਪ੍ਰੋਸੀਜਰ ਦੀ ਗੱਲ ਕਰਦੇ ਹਾਂ। ਬਹੁਤ ਹੀ ਆਸਾਨ ਪ੍ਰੋਸੀਜਰ ਸੀ। ਮੈਨੂੰ ਲੱਗਿਆ ਸੀ ਪਹਿਲੀ ਵਾਰ 'ਚ ਕੋਈ ਕਨਫਿਊਜ਼ਨ ਵਗੈਰਾ ਨਾ ਹੋਵੇ, ਬਟ ਨਹੀਂ, ਸਾਰਾ ਕੁਝ ਬਹੁਤ ਈਜ਼ੀਲੀ ਹੋ ਗਿਆ, ਇੰਨਾ ਟਾਈਮ ਵੀ ਨਹੀਂ ਲੱਗਿਆ ਹੈਗਾ।
ਐਂਡ ਬਾਕੀ ਬਸ।
ਇਲੈਕਸ਼ਨ ਕਮਿਸ਼ਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜੋ ਪ੍ਰਬੰਧ ਹੋਏ ਨੇ, ਮਾਡਰਨ ਪੋਲਿੰਗ ਸਟੇਸ਼ਨ ਬਣਾਇਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪ੍ਰਬੰਧ ਬਹੁਤ ਹੀ ਵਧੀਆ ਕਹੂੰਗੀ ਮੈਂ। ਗਰਮੀ ਦੇ ਨਾਲ ਵੀ ਜਿਹੜਾ ਕੰਸਰਨ ਸੀਗਾ ਮੈਨੂੰ ਕਿ ਬਹੁਤ ਗਰਮੀ ਹੋਏਗੀ, ਬਟ ਨੋ, ਵਾਟਰ ਵਗੈਰਾ ਸਾਰਾ ਪ੍ਰੋਵਾਈਡ ਕੀਤਾ ਗਿਆ ਹੈ ਤੇ ਪ੍ਰੋਸੈਸ ਆਸਾਨ ਸੀਗੀ ਐਂਡ ਬਸ।
ਤੁਸੀਂ ਸਪੈਸ਼ਲੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਯੂਥ ਨੂੰ ਮੈਸੇਜ ਆਹੀ ਦਊਂਗੀ ਕਿ ਸਾਡਾ ਰਾਈਟ ਹੈ, ਸੋ ਸਾਰਿਆਂ ਨੂੰ ਮੈਂ ਕਹੂੰਗੀ ਕਿ ਤੁਸੀਂ ਆਓ, ਜਿੰਨੀ ਮਰਜ਼ੀ ਗਰਮੀ ਹੈ, ਘਰੋਂ ਦੀ ਨਿਕਲੋ ਤੇ ਆਪਣੀ ਵੋਟ ਪਾਓ।
ਸਾਡੇ ਦੇਸ਼ ਦਾ ਭਵਿੱਖ ਚੁਣਿਆ ਜਾਣਾ ਇਹਦੇ ਨਾਲ, ਵੀ ਉਹਦੇ 'ਚ ਆਪਣਾ ਵੱਧ ਤੋਂ ਵੱਧ ਯੋਗਦਾਨ।
ਯੋਗਦਾਨ ਪਾਓ।
ਬਹੁਤ ਬਹੁਤ ਧੰਨਵਾਦ। ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਅੱਜ ਵੋਟ ਦਾ ਭੁਗਤਾਨ ਕੀਤਾ ਜੀ, ਆਪਣਾ ਪਹਿਲੀ ਵਾਰੀ ਵੋਟ ਦਾ ਭੁਗਤਾਨ ਕੀਤਾ ਜੀ।
ਹਾਂਜੀ।
ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਹਾਂਜੀ, ਲੋਕ ਸਭਾ ਦੇ ਚੋਣਾਂ ਦੇ ਵਿੱਚ ਮੈਂ ਆਪਣੀ ਪਹਿਲੀ ਵੋਟ ਪਾ ਕੇ ਬਹੁਤ ਹੀ ਪ੍ਰਾਊਡ ਮਹਿਸੂਸ ਕਰ ਰਹੀ ਹਾਂ ਤੇ ਸਾਰੇ ਹੀ ਨਾਗਰਿਕਾਂ ਨੂੰ ਆਪਣੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਇਹ ਤੁਹਾਨੂੰ ਜਿਹੜਾ ਅਧਿਕਾਰ ਹੈ, ਇੱਕ ਸਰਕਾਰ ਬਦਲਣ ਲਈ, ਦੇਸ਼ ਦਾ ਭਵਿੱਖ ਬਦਲਣ ਲਈ ਮਿਲਦਾ ਹੈ ਤੇ ਡੈਫੀਨੇਟਲੀ ਸਾਨੂੰ ਸਾਰਿਆਂ ਨੂੰ ਇਸ ਅਧਿਕਾਰ ਦੀ ਵਰਤੋਂ ਕਰਕੇ ਦੇਸ਼ ਦੇ ਜਿਹੜੇ ਭਵਿੱਖ ਦੇ ਵਿੱਚ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਆ। ਤੇ ਮੈਨੂੰ ਮੇਰੇ ਪਾਪਾ ਨੇ ਵੀ ਗਾਈਡੈਂਸ ਦਿੱਤੀ ਹੈ ਵਧੀਆ ਕਿ ਅੱਗੇ ਕਿੱਦਾਂ ਸਾਨੂੰ ਆਪਣੇ ਦੇਸ਼ ਦੀ ਸਰਕਾਰ ਚੁਣਨੀ ਚਾਹੀਦੀ ਹੈ ਤੇ ਇਹ ਸਾਡਾ ਹੱਕ ਹੈ ਤੇ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਜ਼ਰੂਰ ਹੀ ਪਾਰਟਿਸਿਪੇਟ ਕਰਨਾ ਚਾਹੀਦਾ ਹੈ। ਤੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ ਐਂਡ ਡੈਫੀਨੇਟਲੀ ਅੱਗੇ ਦੇਸ਼ ਲਈ ਜਿੰਨਾ ਵੀ ਸਾਡੇ ਤੋਂ ਹੋ ਸਕਦਾ, ਅਸੀਂ ਜ਼ਰੂਰ ਕਰਾਂਗੇ।
ਅਗਰ ਆਪਾਂ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਗੱਲ ਕਰਦੇ ਹਾਂ ਜੀ, ਤਾਂ ਤੁਸੀਂ ਪ੍ਰਬੰਧ ਕਿਵੇਂ ਦੇ ਦੇਖਦੇ ਹੋ?
ਸਾਰੇ ਅਰੇਂਜਮੈਂਟ ਇੱਥੇ ਆਲਮੋਸਟ ਬਹੁਤ ਹੀ ਵਧੀਆ ਸੀ ਤੇ ਜਿਹੜਾ ਮਾਡਰਨ ਪੋਲਿੰਗ ਸਟੇਸ਼ਨ ਹੈ, ਉਹਦੇ ਵਿੱਚ ਵੀ ਸਾਰੇ ਅਰੇਂਜਮੈਂਟ ਬਹੁਤ ਵਧੀਆ ਸੀ ਤੇ ਇੱਥੋਂ ਦੇ ਜਿਹੜੇ ਵੀ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਸਾਰੇ ਅਧਿਕਾਰੀਆਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀ ਤੇ ਸਾਰੇ ਆਪਣੀ ਜਿਹੜੀ ਡਿਊਟੀ ਹੈ ਉਹ ਬਖੂਬੀ ਪਰਫਾਰਮ ਕਰ ਰਹੇ ਸੀ ਤੇ ਮੈਨੂੰ ਬੜਾ ਵਧੀਆ ਉੱਥੇ ਟਰੀਟ ਕੀਤਾ ਗਿਆ, ਬੜੀ ਵਧੀਆ ਗਾਈਡੈਂਸ ਦਿੱਤੀ ਗਈ, ਅੱਗੇ ਭਵਿੱਖ ਲਈ ਹੋਰ ਵੀ ਜ਼ਿਆਦਾ ਜਿਹੜੇ ਮੌਕੇ ਆ ਰਹੇ ਆ, ਉਹਨਾਂ ਲਈ ਵੀ ਜਾਣਕਾਰੀ ਦਿੱਤੀ ਗਈ।
ਇੱਕ ਨਾ ਜੀ ਤੁਹਾਨੂੰ ਲਾਸਟ ਪੁੱਛਣਾ ਚਾਹੁੰਦੇ ਹਾਂ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਗਰਮੀ ਦੇ ਤੋਂ ਡਰਦੇ ਕਹਿੰਦੇ ਨੇ ਵੀ ਅਸੀਂ ਕੀ ਲੋੜ ਆ ਵੋਟ ਪਾਉਣ ਦੀ, ਕੋਈ ਦੇਸ਼ ਦਾ ਸਵਾਰਦਾ ਸਵਾਰਿਆ ਤਾਂ ਜਾਂਦਾ ਨਹੀਂ, ਵੀ ਅਸੀਂ ਨਹੀਂ ਵੋਟ ਪਾਉਣੀ, ਵੀ ਉਹਨਾਂ ਵੱਲੋਂ ਗਰਮੀ ਦਾ ਬਹਾਨਾ ਮਾਰ ਕੇ ਯਾਨੀ ਉਸ ਆਪਣਾ ਟਾਲਾ ਵੱਟ ਲਿਆ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਉਹਨਾਂ ਲਈ ਤਾਂ ਇੱਕੋ ਐਡਵਾਈਸ ਹੈ ਕਿ ਦੇਖੋ, ਅਗਰ ਤੁਹਾਨੂੰ ਵੋਟ ਦਾ ਰਾਈਟ ਮਿਲਿਆ ਹੋਇਆ ਤਾਂ ਤੁਹਾਨੂੰ ਡੈਫੀਨੇਟਲੀ ਉਹਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਦੇਸ਼ ਦੀ ਜਿਹੜੀ ਲੋਕਤੰਤਰੀ ਸਰਕਾਰ ਹੈ, ਉਹ ਲੋਕਾਂ ਦੀ ਹੀ ਹੈ। ਜੇ ਲੋਕ ਹੀ ਉਹਦੇ ਵਿੱਚ ਪਾਰਟਿਸਿਪੇਟ ਕਰਕੇ ਆਪਣੀ ਸਰਕਾਰ ਨਹੀਂ ਚੁਣਨਗੇ ਤਾਂ ਹੋਰ ਇਹ ਹੱਕ ਹੈ ਕਿਸ ਦਾ? ਤੇ ਸਾਨੂੰ ਇਹਦੀ ਡੈਫੀਨੇਟਲੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰ ਜੋ ਵੀ ਹੈ, ਜਿੱਦਾਂ ਵੀ ਕੰਮ ਕਰਦੀ ਹੈ, ਕਰਦੀ ਸਾਡੇ ਲਈ ਹੈ, ਦੇਸ਼ ਸਾਡਾ ਹੈ ਤੇ ਸਾਨੂੰ ਹੀ ਹੱਕ ਹੈ ਤੇ ਸਾਨੂੰ ਡੈਫੀਨੇਟਲੀ ਇਹਦੀ ਵਰਤੋਂ ਕਰਨੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਜੀ।
Thank you.
ਤੁਸੀਂ ਅੱਜ ਵੋਟ ਦਾ ਇਸਤੇਮਾਲ ਕੀਤਾ ਜੀ, ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਅਸੀਂ ਵੋਟ ਦਾ ਵੀ ਕੀਤਾ ਹੈ, ਸਾਨੂੰ ਬਹੁਤ ਖੁਸ਼ੀ ਹੋਈ ਹੈ ਵੋਟ ਪਾ ਕੇ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਵਧੀਆ ਤੋਂ ਵਧੀਆ ਆਵੇ। ਜਿਹੜੀ ਦੇਸ਼ ਵਿੱਚ ਨਸ਼ਾ ਚੱਲ ਰਿਹਾ, ਪੰਜਾਬ ਵਿੱਚ ਖਤਮ ਹੋ ਰਿਹਾ ਨਸ਼ੇ ਦੇ ਨਾਲ, ਉਹ ਦੂਰ ਹੋਵੇ।
ਪੰਜਾਬ ਨਸ਼ਾ ਮੁਕਤ ਹੋ ਜਾਵੇ। ਬਸ ਅਸੀਂ ਇਹੀ ਚਾਹੁੰਦੇ ਆ ਵੀ ਮਹਿੰਗਾਈ ਘੱਟ ਤੋਂ ਘੱਟ ਹੋਵੇ, ਵਧੀਆ ਸਰਕਾਰ ਆਵੇ, ਕਰਪਸ਼ਨ ਜਿਹੜੀ ਹੈ ਬਿਲਕੁਲ ਖਤਮ ਹੋ ਜਾਵੇ। ਬਸ ਸਾਡਾ ਇਹੀ ਵਿਚਾਰ ਹੈ।
ਹੋਰ ਕਿਹੜਾ ਕਿਹੜਾ ਵਿਕਾਸ ਤੁਸੀਂ ਆਸ ਕਰਦੇ ਹੋ ਵੀ ਕਿਹੜਾ ਕਿਹੜਾ ਵਿਕਾਸ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ, ਐਜੂਕੇਸ਼ਨ ਦਾ, ਹੈਲਥ ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਹੜੇ ਬੱਚੇ ਵਿਹਲੇ ਫਿਰਦੇ ਪਏ ਨੇ, ਉਹਨਾਂ ਨੂੰ ਨੌਕਰੀਆਂ ਵਧੀਆ ਤੋਂ ਵਧੀਆ।
ਪੜ੍ਹੇ ਲਿਖੇ ਬੱਚੇ ਜਿਹੜੇ
ਹਾਂਜੀ ਹਾਂਜੀ, ਪੜ੍ਹੇ ਲਿਖੇ ਬੱਚੇ ਜਿਹੜੇ ਵਿਹਲੇ ਫਿਰਦੇ ਪਏ ਨੇ ਉਹਨਾਂ ਨੂੰ।
ਹਾਂਜੀ, ਪੜ੍ਹੇ ਲਿਖੇ।
ਜਿਨ੍ਹਾਂ ਨੂੰ ਅੱਜ 50-50 ਲੱਖ ਰੁਪਇਆ ਖਰਚ ਕੇ
ਹਾਂਜੀ, ਜਿਹੜੇ ਵਿਚਾਰੇ ਬੱਚੇ ਬਾਹਰ ਜਾ ਰਹੇ ਨੇ, ਆਪਣੇ ਮਾਪਿਆਂ ਤੋਂ ਦੂਰ ਜਾ ਰਹੇ ਨੇ, ਆਪਣੇ ਵਿਰਸੇ ਤੋਂ ਦੂਰ ਜਾ ਰਹੇ ਨੇ, ਉਹ ਆਪਣੇ ਇੱਥੇ ਹੀ ਬੈਠ ਕੇ ਆਪਣੀ ਉਹ ਜਿਹੜੀ ਉੱਥੇ ਕਮਾਈ ਕਰਨੀ ਹੈ ਇੱਥੇ ਕਰ ਸਕਣ।
ਰੁਜ਼ਗਾਰ ਮਿਲੇ ਬੱਚਿਆਂ ਨੂੰ।
ਹਾਂਜੀ।
ਹਾਂਜੀ, ਆਪਣੇ ਸਾਰੇ ਜਿਹੜੇ ਉਮੀਦਵਾਰ ਖੜੇ ਨੇ ਜੀ, ਉਹ ਕੀ ਕਹਿੰਦੇ ਨੇ ਜੀ, ਉਹ ਕੀ ਕਹਿੰਦੇ ਨੇ?
ਕਹਿੰਦੇ ਤਾਂ ਸਾਰਾ ਕੁਝ ਨੇ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਪਰ ਕਰਦਾ ਕੋਈ ਵੀ ਨਹੀਂ ਹੈਗਾ। ਹਾਂਜੀ।
ਦੇਖੋ, ਨਾ ਕਰਨ ਦੀ ਤੁਸੀਂ ਵਜ੍ਹਾ ਕੀ ਸਮਝਦੇ ਹੋ? ਲਾਲਚ?
ਲਾਲਚ ਹੀ ਹੈ, ਹੋਰ ਕੀ ਹੈ। ਬਸ ਆ ਪੈਸਾ ਆਂਦਾ ਤਾਂ ਹੈ, ਪਿੱਛੋਂ ਤਾਂ ਆਂਦਾ, ਬਸ ਮੂਹਰੇ ਆਪਣੇ ਜਿਹੜੇ ਖਾ ਜਾਂਦੇ ਨੇ, ਅੱਗੇ ਤਾਂ ਆਣ ਹੀ ਨਹੀਂ ਦਿੰਦੇ ਹੈਗੇ। ਸ਼ਹਿਰ ਬਾਰੇ ਕੁਝ ਨਹੀਂ ਸੋਚਦੇ ਹੈਗੇ।
ਅਗਰ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਤੁਸੀਂ ਕਿੰਨੇ ਉਤਸ਼ਾਹ ਨਾਲ ਦੇਖ ਰਹੇ ਹੋ ਲੋਕਾਂ ਨੇ VOTING ਦੇ ਵਿੱਚ ਭਾਗ ਲਿਆ?
ਵੈਸੇ ਤਾਂ ਤਕਰੀਬਨ ਤਾਂ ਸਾਰੇ ਸ਼ਹਿਰਾਂ 'ਚ ਹੀ ਆ ਰਿਹਾ ਵਾ, ਤੇ ਖਾਸ ਕਰਕੇ ਸਾਡੇ ਪਾਇਲ ਦੇ ਵਿੱਚ ਤਾਂ ਧੁੱਪਾਂ ਦੇ ਵਿੱਚ ਵੀ, ਦੁਪਹਿਰਾਂ ਵੇਲੇ ਵੀ ਦੁਨੀਆ ਬਥੇਰੀ ਆਈ ਹੈ। ਅਸੀਂ ਵੀ ਇਹਦੇ ਹੁਣ ਗਰਮੀ ਦੇ ਵਿੱਚ ਆਏ ਆ, ਬੱਚੇ ਛੋਟੇ ਛੋਟੇ ਬੱਚੇ ਛੱਡ ਕੇ ਆਏ ਆ ਅਸੀਂ ਤਾਂ ਆਪਣੇ।
ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਵੋਟਰ ਜਿੰਨੇ ਵੀ ਆਏ ਨੇ, ਜਿਵੇਂ ਤੁਸੀਂ ਵੀ ਆਏ ਹੋ, ਸਾਰੇ ਬੜੀ ਉਹਨਾਂ ਨੇ ਸਮੱਸਿਆਵਾਂ ਦਾ ਵੀ ਚਾਹੇ ਸਾਹਮਣਾ ਕੀਤਾ ਕਿ ਉਹ ਗਰਮੀ ਬਹੁਤ ਜ਼ਿਆਦਾ ਹੈ ਤੇ ਫਿਰ ਵੀ ਵੋਟ ਦਾ ਭੁਗਤਾਨ ਕੀਤਾ।
ਹਾਂਜੀ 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 ਫਿਰ ਵੀ ਅਸੀਂ ਆਪਣਾ ਅਧਿਕਾਰ ਆ ਸਾਡਾ, ਇਹ ਸਾਡਾ ਅਧਿਕਾਰ ਆ।
ਅਗਰ ਇੰਨੀ ਹਾਂਜੀ, ਅਗਰ ਇੰਨੀ ਮਿਹਨਤ ਦੇ ਬਾਵਜੂਦ ਵੀ, ਇੰਨੀ ਵੋਟਰ ਦੀ ਇੰਨੀ ਮਿਹਨਤ ਦੇ ਸਟਰਗਲ ਦੇ ਬਾਵਜੂਦ ਵੀ ਵਿਕਾਸ ਨਹੀਂ ਹੁੰਦਾ, ਤਾਂ ਉਹਨੂੰ ਤੁਸੀਂ ਕੀ ਸਮਝਦੇ ਹੋ?
ਹਾਂਜੀ,
ਬੇਈਮਾਨੀ?
ਬੇਈਮਾਨੀ ਆ, ਹੋਰ ਤਾਂ ਹੋਰ ਕੀ।
ਵੋਟਰ ਦੇ
ਹਾਂਜੀ
ਸਰਕਾਰਾਂ ਨੂੰ ਲਾਹਨਤ ਹੈ, ਇੱਕ
ਨਾਲ ਬੇਈਮਾਨੀ ਹੋਈ।
ਹਾਂ, ਹਾਂਜੀ ਹਾਂਜੀ, ਹੋਰ ਵੀ
ਤਰ੍ਹਾਂ ਨਾਲ ਲਾਹਨਤ ਹੋਊਗੀ ਜੀ, ਹੋਰ ਤਾਂ ਕੁਛ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ
ਜਿਹੜੇ ਸੋਚਦੇ ਨਹੀਂ ਹੈਗੇ ਗਰੀਬਾਂ ਬਾਰੇ।
ਜਿਹੜੇ ਪ੍ਰਬੰਧ ਹੋਏ ਨੇ ਜੀ ਪ੍ਰਸ਼ਾਸਨ ਵੱਲੋਂ, ਇਹਨਾਂ ਬਾਰੇ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ?
ਜੀ, ਬਹੁਤ ਵਧੀਆ ਕੀਤਾ ਆ, ਵਧੀਆ ਸਨਮਾਨ ਕੀਤਾ ਆ, ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ, ਬਹੁਤ ਵਧੀਆ ਸਵਾਗਤ ਕੀਤਾ ਆ। ਖੁਸ਼ ਆ ਬਸ, ਅਸੀਂ ਵੋਟ ਪਾ ਕੇ ਬਹੁਤ ਖੁਸ਼ ਆ।
ਕੋਈ ਲਾਈਨਾਂ ਵਗੈਰਾ ਲੱਗੀਆਂ ਹੋਈਆਂ ਸੀ ਜਦੋਂ ਤੁਸੀਂ ਆਏ ਹੋ ਜੀ ਇੱਥੇ?
ਨਹੀਂ ਜੀ, ਨਹੀਂ ਨਹੀਂ ਨਹੀਂ।
ਕਿੰਨਾ ਸਮਾਂ ਲੱਗਿਆ ਜੀ ਤੁਹਾਨੂੰ ਵੋਟ ਪਾਉਣ ਨੂੰ, ਕਿੰਨਾ ਸਮਾਂ ਲੱਗਿਆ?
ਇੱਕ ਮਿੰਟ 'ਚ ਵੋਟ ਪਾਈ।
ਨਹੀਂ, ਕੁਝ ਟਾਈਮ ਨਹੀਂ ਲੱਗਿਆ, ਬਸ ਇੱਕ ਸਕਿੰਟ ਦੇ ਵਿੱਚ ਵੋਟ ਪਾ ਕੇ ਆ ਗਏ ਬਸ।
ਠੀਕ ਹੈ ਜੀ, ਇਹ ਮਾਡਰਨ ਪੋਲਿੰਗ ਸਟੇਸ਼ਨ ਹੈ ਜੀ, ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂ, ਵਧੀਆ, ਬਹੁਤ ਵਧੀਆ ਵਾ, ਮਨ ਖੁਸ਼ ਹੈ ਬਸ ਵੋਟ ਪਾ ਕੇ।
ਤੁਹਾਡੇ ਜਾਣਕਾਰੀ ਵਾਸਤੇ ਮੈਂ ਦੱਸਣਾ ਚਾਹੁੰਦਾ, ਆਪਣੇ ਸਬ ਡਿਵੀਜ਼ਨ ਪਾਇਲ ਦੇ ਵਿੱਚ 10 ਮਾਡਰਨ ਪੋਲਿੰਗ ਸਟੇਸ਼ਨ ਬਣਾਏ ਗਏ ਨੇ ਇਸ ਤਰ੍ਹਾਂ ਦੇ, ਜਿਨ੍ਹਾਂ ਦੇ ਵਿੱਚੋਂ ਇੱਕ ਇਹ 72 ਨੰਬਰ ਬੂਥ ਹੈ ਜਿਹੜਾ ਇਹਨੂੰ ਸਿਲੈਕਟ ਕੀਤਾ ਸੀ।
ਹਾਂਜੀ।
ਤੇ ਤੁਸੀਂ ਕੀ ਕੀ ਦੇਖ ਰਹੇ ਹੋ ਇਹਦੇ ਵਿੱਚ, ਕਿਹੜੀ ਕਿਹੜੀ ਸੁਵਿਧਾ ਦੇਖ ਰਹੇ ਹੋ?
ਜੀ, ਬਹੁਤ ਵਧੀਆ ਰੰਗੋਲੀ ਕੀਤੀ ਆ, ਵਧੀਆ ਟੈਂਟ ਵਗੈਰਾ ਲਾਇਆ ਹੋਇਆ, ਵਧੀਆ welcome ਕੀਤਾ ਆ।
ਧੁੱਪ ਵਿੱਚ ਆਏ ਨੇ ਜੋ ਵੀ VOTING ਵਗੈਰਾ ਕਰਨ ਲਈ, ਉਹਨਾਂ ਲਈ ਪਾਣੀ ਦਾ ਪ੍ਰਬੰਧ, ਛਬੀਲ ਦਾ ਪ੍ਰਬੰਧ ਕੀਤਾ ਗਿਆ ਵੀ ਜਿਹੜਾ ਕਿ ਮੇਨ ਸੀਗਾ, ਵੀ ਧੁੱਪ ਵਿੱਚ ਤੁਰਨਾ ਫਿਰਨਾ, ਤੁਰ ਕੇ ਆਉਣਾ ਬਹੁਤ ਔਖਾ ਸੀ।
ਪੀਣ ਦੇ ਪਾਣੀ ਪੀਣ ਦੇ ਪਾਣੀ ਦਾ ਆਪਣਾ ਵਧੀਆ ਕੀਤਾ ਹੈ।
ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਲਾਸਟ ਦੇ ਵਿੱਚ, ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਮੈਂ ਚਾਹੁੰਦੀ ਹਾਂ ਵੀ ਸਪੈਸ਼ਲੀ ਲੇਡੀਜ਼ ਆਪਣੇ ਘਰਾਂ ਚੋਂ ਆਉਣ, ਵੋਟ ਪਾਉਣ, ਆਪਣਾ ਵਧੀਆ ਹੱਕ ਨਾਲ ਵੋਟ ਪਾ ਕੇ ਜਾਣ, ਵਧੀਆ ਸਰਕਾਰ ਚੁਣਨਗੀਆਂ, That's all.
ਇਹ ਨਾ ਸੋਚਣ ਕਿ ਇੱਕ ਵੋਟ ਦੇ ਨਾਲ ਕੀ ਹੋ ਜਾਊਗਾ, ਇੱਕ ਵੋਟ ਦੇ ਨਾਲ ਸਰਕਾਰ ਚੇਂਜ ਹੋ ਜਾਂਦੀ ਹੈ।
ਜੀ, ਹਾਂਜੀ।
ਇੱਕ ਹੋਰ ਥੋੜਾ ਤੁਹਾਨੂੰ ਪੁੱਛਣਾ ਚਾਹੁੰਦੇ ਆ ਜੀ, ਅਗਰ ਜਿਹੜੀ ਵੀ ਸਰਕਾਰ ਬਣਦੀ ਹੈ ਜੀ ਆਉਣ ਵਾਲੇ ਸਮੇਂ ਦੇ ਵਿੱਚ, ਲੇਡੀਜ਼ ਵਾਸਤੇ ਕੀ ਉਹਨਾਂ ਨੂੰ ਕਰਨਾ ਚਾਹੀਦਾ? ਤੁਸੀਂ ਕੀ ਸਮਝਦੇ ਹੋ? ਇੱਕ ਲੇਡੀਜ਼ ਹੋ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਸਰਕਾਰ ਨੂੰ ਕਰਨਾ ਚਾਹੀਦਾ ਹੈ ਡਿਵੈਲਪਮੈਂਟ?
ਜੀ, ਲੇਡੀਜ਼ ਵਾਸਤੇ ਤਾਂ ਇੱਕ ਤਾਂ ਰੁਜ਼ਗਾਰ ਚਾਹੀਦਾ, ਘਰੇ ਬੈਠੇ ਨੂੰ ਰੁਜ਼ਗਾਰ ਮਿਲੇ, ਕੰਮ ਕਰਨ। ਬਾਕੀ ਬੱਚਿਆਂ ਵਾਸਤੇ ਸਕਾਲਰਸ਼ਿਪ ਵਾਸਤੇ ਆਉਂਦੀ ਜ਼ਰੂਰ ਹੈ, ਬੱਚਿਆਂ ਨੂੰ ਕਹਿੰਦੇ ਨੇ ਵਜ਼ੀਫਾ ਦੇਤਾ, ਇਹ ਕਰਤਾ, ਉਹ ਕਰਤਾ, ਪਰ ਬੱਚਿਆਂ ਕੋਲ ਨਹੀਂ ਪਹੁੰਚਦਾ, ਕਾਗਜ਼ਾਂ 'ਚ ਹੀ ਆਉਂਦਾ ਆ।
ਜਿਹੜੇ ਕਾਲਜ ਨੇ ਉਹ ਇੰਨੀ ਦੂਰ ਦੂਰ ਨੇ, ਬੱਚਿਆਂ ਨੂੰ ਬਹੁਤ ਔਖਾ ਹੁੰਦਾ ਆ, ਵੀ ਉਹ ਲੋਕਲ ਹੀ ਹੋਣੇ ਚਾਹੀਦੇ ਨੇ। ਤੇ ਕੁਝ ਜਿਹੜੇ ਬੱਸਾਂ ਦੇ ਵਿੱਚ ਫ੍ਰੀ ਕਿਰਾਏ ਕੀਤੇ ਗਏ ਨੇ, ਜਿੱਥੇ ਲੇਡੀਜ਼ ਚਾਰ ਖੜੀਆਂ ਹੁੰਦੀਆਂ ਨੇ ਉੱਥੇ ਬੱਸ ਰੋਕਦੇ ਹੀ ਨਹੀਂ ਹੈਗੇ, ਸਿੱਧੀ ਭਜਾ ਕੇ ਲੈ ਜਾਂਦੇ ਨੇ। ਇਹ ਬਹੁਤ ਮੁਸ਼ਕਿਲ ਆਉਂਦੀ ਹੈ, ਛੋਟੇ ਛੋਟੇ ਬੱਚੇ ਹੁੰਦੇ ਨੇ ਕੋਲ ਉਹਨਾਂ ਦੇ, ਬੜੀ ਮੁਸ਼ਕਿਲ ਆਉਂਦੀ ਹੈ ਉਹਨਾਂ ਨੂੰ।
ਇੱਕ ਤੁਸੀਂ ਜਿਹੜਾ ਲੜਕੀਆਂ ਨੂੰ ਪੜ੍ਹਾਉਣਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਜ਼ਰੂਰੀ ਹੈ ਲੜਕੀਆਂ ਨੂੰ ਪੜ੍ਹਾਉਣਾ?
ਬਹੁਤ ਜ਼ਰੂਰੀ ਹੈ ਜੀ, ਉਹਨਾਂ ਦੇ ਭਵਿੱਖ ਵਾਸਤੇ ਬਹੁਤ ਜ਼ਰੂਰੀ ਹੈ ਵੀ ਬੱਚੀਆਂ ਪੜ੍ਹਨ। ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ, ਖਾਸ ਤੌਰ ਤੇ ਕੁੜੀਆਂ ਦੀ, ਵੀ ਆ ਕੇ ਪੜ੍ਹਾਈ ਕਰਨ, ਸਾਥ ਦੇਣ ਜਿੰਨਾ ਹੋ ਸਕੇ।
ਪੇਰੈਂਟਸ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਨ੍ਹਾਂ ਵੱਲੋਂ ਅਕਸਰ ਕਿਹਾ ਜਾਂਦਾ ਵੀ ਜ਼ਿਆਦਾ ਪੜ੍ਹਾ ਲਿਖਾ ਕੇ ਲੜਕੀਆਂ ਨੂੰ ਕੀ ਲੈਣਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਇਹੀ ਕਹੂੰਗੀ ਵੀ ਬੱਚਿਆਂ ਨੂੰ ਪੜ੍ਹਾਉਣ, ਅੱਗੇ ਵਧਣ ਦਾ ਮੌਕਾ ਦੇਣ।
ਇਹ ਤਾਂ ਗਲਤ ਸੋਚ ਹੈ। ਹਾਂ, ਇਹ ਤਾਂ ਗਲਤ ਸੋਚ
ਇਹ ਨਹੀਂ ਹੈਗਾ ਕਿ ਬੱਚਿਆਂ ਨੂੰ ਹਟਾਓ, ਘਰੇ ਬਿਠਾਓ, ਬਹੁਤ ਗਲਤ ਆ। ਮੈਂ ਇਹ ਚਾਹੂੰਗੀ ਮਾਂ-ਬਾਪ ਬੱਚਿਆਂ ਨੂੰ ਬਾਹਰ ਕੱਢਣ, ਪੜ੍ਹਾਉਣ।
ਕਿਉਂਕਿ ਬੜੀ ਵੱਡੀ ਗੱਲ ਹੈ ਜੀ, ਅੱਜ ਦੇ ਸਮੇਂ 'ਚ ਜੋ ਲੇਡੀਜ਼ ਨੇ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਸੇਵਾਵਾਂ ਨਿਭਾ ਰਹੇ ਨੇ, ਜਿਵੇਂ ਆਪਣੇ ਮਾਨਯੋਗ ਡੀਸੀ ਸਾਹਿਬ ਨੇ ਜੀ, ਮਾਨਯੋਗ ਐਸਐਸਪੀ ਸਾਹਿਬ ਨੇ ਜੀ, ਆਪਣੇ ਐਸਡੀਐਮ ਸਾਹਿਬ ਵੀ ਲੇਡੀਜ਼ ਲੈ ਰਹਿ ਕੇ ਗਏ
ਹਾਂਜੀ।
ਹਾਂਜੀ ਹਾਂ,
ਨੇ।
ਹਾਂਜੀ, ਹਾਂਜੀ।
ਤੇ ਬਹੁਤ ਵੱਡੇ ਅੱਜ ਪੱਧਰ ਤੇ ਸੇਵਾਵਾਂ, ਹਾਂਜੀ ਹਾਂਜੀ,
ਇੰਡੀਪੈਂਡੈਂਟ ਹੋ ਸਕਦੀਆਂ ਨੇ ਲੜਕੀਆਂ। ਹਾਂਜੀ ਹਾਂ, ਜ਼ਰੂਰੀ ਹੈ।
ਹਾਂਜੀ,
ਦੇਸ਼ ਦੀ ਉੱਨਤੀ ਦੇ ਵਿੱਚ ਫਰਜ਼ ਨਿਭਾਇਆ ਜਾ ਰਿਹਾ, ਸਮਾਂ ਤਦ ਪੜ੍ਹਾਉਣਾ ਚਾਹੀਦਾ ਹੈ।
ਹਾਂਜੀ ਹਾਂਜੀ, ਜਦੋਂ ਲੇਡੀਜ਼ ਪੜ੍ਹੀਆਂ ਹੋਣਗੀਆਂ ਤਾਂ ਦੋ ਪਰਿਵਾਰ ਵੀ ਪੜ੍ਹਦੇ ਨੇ ਉਹਨਾਂ ਦੇ ਨਾਲ।
ਬਿਲਕੁਲ ਜੀ, ਬਿਲਕੁਲ। ਪੜ੍ਹਦੇ ਨੇ।
ਹਾਂਜੀ, ਉਹ ਇੱਕ ਪਰਿਵਾਰ ਜੋਗਾ ਨਹੀਂ, ਦੋ ਪਰਿਵਾਰ ਪੜ੍ਹਦੇ ਨੇ।
ਬੱਚੇ ਵੀ ਐਜੂਕੇਸ਼ਨ ਹੁੰਦੇ ਨੇ।
ਜੀ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਠੀਕ ਹੈ ਜੀ, Thank.
thank you ਜੀ।
ਬਾਪੂ ਜੀ, ਅਸੀਂ ਤੁਹਾਡਾ ਆਪਣੇ ਚੈਨਲ ਤੇ ਪਹਿਲਾਂ ਸਵਾਗਤ ਕਰਦੇ ਹਾਂ ਜੀ। ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ, ਤੁਸੀਂ ਅੱਜ ਵੋਟ ਪੋਲ ਕੀਤੀ ਹੈ ਜੀ, ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਇਹ ਜੀ ਮੈਂ ਮਹਿੰਗਾਈ ਦੀ ਪਰ ਬੇਰੁਜ਼ਗਾਰੀ ਦੇ ਮਾਮਲੇ 'ਚ ਮੈਂ ਵੋਟ ਪਾ ਰਿਹਾ ਜੀ।
ਅੱਛਾ ਜੀ।
ਹਾਂਜੀ, ਵੀ ਇਹ ਘਟਣੀ ਚਾਹੀਦੀ ਹੈ ਬਸ।
ਯਾਨੀ ਤੁਸੀਂ ਅੱਜ ਵੋਟ ਪੋਲ ਕੀਤੀ ਹੈ, ਕਿਉਂ ਪੋਲ ਕੀਤੀ ਹੈ ਜੀ?
ਇਹ ਵੀ ਵੋਟ ਮੈਂ ਤਾਂ ਪਾਈ ਹੈ ਵੀ ਇਹ ਮਤਲਬ ਵੀ ਮਹਿੰਗਾਈ ਜ਼ਿਆਦਾ ਹੋ ਰਹੀ ਹੈ, ਗਰੀਬ ਗਰੀਬ ਜਨਤਾ ਜ਼ਿਆਦਾ ਔਖੀ ਤੰਗ ਹੋ ਰਹੀ ਹੈ।
ਕੀ ਕਾਰਨ ਕੀ ਸਮਝਦੇ ਹੋ ਤੁਸੀਂ, ਕਿਉਂ ਮਹਿੰਗਾਈ ਜ਼ਿਆਦਾ ਹੋ ਰਹੀ ਹੈ?
ਬਸ ਕਾਰਨ ਇਹ ਹੈ ਵੀ ਕੁਛ ਜਿਹੜੀਆਂ ਸਰਕਾਰਾਂ ਨੇ ਉਹ ਥੋੜ੍ਹੀਆਂ ਗਲਤ ਨੇ।
ਠੀਕ ਹੈ ਜੀ। ਹੁਣ ਅੱਜ ਤੁਸੀਂ ਵੋਟ ਪੋਲ ਕੀਤੀ ਹੈ, ਤੁਸੀਂ ਕਿੰਨੀ ਆਸ ਰੱਖਦੇ ਹੋ ਵੀ ਵਧੀਆ ਸਰਕਾਰ ਹੈ ਜਿਹੜੀ ਉਹ ਚੁਣੀ ਜਾਏ?
ਉਹ ਦੇਖੋ, ਆਸ ਤਾਂ ਚੰਗੀ ਚੰਗੀ ਸਰਕਾਰ ਨੂੰ ਅਸੀਂ ਵੋਟ ਪਾਈ ਹੈ, ਅੱਗੇ ਉਹਦੀ ਕਿਸਮਤ ਹੈ।
ਅੱਗੇ ਉਹਦੀ ਕਿਸਮਤ ਹੈ ਜੀ।
ਹਾਂਜੀ, ਕਿਸਮਤ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਆਪਣੇ ਵੋਟ ਦੇ ਬਾਰੇ ਚ, ਹੋਰ ਕੀ ਸਾਡੇ ਨਾਲ ਵਿਚਾਰ ਰੱਖਣਾ ਚਾਹੁੰਦੇ ਹੋ?
ਹੋਰ ਵਿਚਾਰ ਇਹੀ ਹੈ ਬਸ ਸਾਡੇ ਇਹ ਜੇ ਜਿੱਥੇ ਅਸੀਂ ਵੋਟ ਪਾਈ ਹੈ, ਇਹ ਪਰਮਾਤਮਾ ਇਹਨੂੰ
ਹਾਂਜੀ ਹਾਂਜੀ ਹਾਂਜੀ।
ਮਾਣ ਬਖਸ਼ੇ, ਮਤਲਬ ਵੀ ਇਹ ਕੁਛ ਸਾਡਾ ਉਧਾਰ ਹੋ ਜਾਵੇ ਸਾਡਾ।
ਬਾਪੂ ਜੀ, ਕਿੰਨੀ ਏਜ ਹੈ ਤੁਹਾਡੀ ਯਾਰ, ਕਿੰਨੀ ਹੈ?
ਮੇਰੀ ਉਮਰ ਜੀ, ਜਿਹੜਾ ਮਤਲਬ ਆਧਾਰ ਕਾਰਡ ਆ, ਉਹਦੇ ਤੇ 6-7 ਸਾਲ ਘੱਟ ਹੈ, ਪਰ ਉਮਰ ਮੇਰੀ ਹੁਣ 82 83 ਸਾਲ ਦੀ ਹੈ।
ਯਾਨੀ 82 83 ਸਾਲ ਦੀ ਏਜ ਹੈ।
ਹਾਂ।
ਤੇ ਇਸ ਤੋਂ ਪਹਿਲਾਂ ਕਿੰਨੀ ਵਾਰੀ ਵੋਟ ਦਾ ਤੁਸੀਂ ਭੁਗਤਾਨ ਕਰ ਚੁੱਕੇ ਹੋ ਜੀ?
ਇਹ ਜੀ ਜਦੋਂ ਤੋਂ ਵੀ ਮਤਲਬ ਇਹ ਆਪਣਾ ਵੋਟਾਂ ਪੈਂਦੀਆਂ ਨੇ, ਉਹ ਜਦ ਤੋਂ ਹੀ ਵੋਟਾਂ ਪਾ ਰਹੇ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਜਿਹੜੀਆਂ ਪਹਿਲਾਂ ਤੁਸੀਂ ਵੋਟਾਂ ਦਾ ਭੁਗਤਾਨ ਕੀਤਾ ਹੈ, ਪਹਿਲਾਂ ਤੇ ਹੁਣ ਦੇ ਵੋਟ ਦੇ ਭੁਗਤਾਨ ਦੇ ਵਿੱਚ ਕੋਈ ਫਰਕ ਸਮਝਦੇ ਹੋ?
ਹਾਂ, ਕੋਈ ਫਰਕ ਤਾਂ, ਫਰਕ ਅਸੀਂ ਪਾਇਆ ਹੈ। ਜੇ ਸਾਨੂੰ ਨਹੀਂ ਸਰਕਾਰਾਂ ਚੰਗੀਆਂ ਲੱਗੀਆਂ ਤਾਂ ਹੀ ਫਰਕ ਪਾਇਆ ਜੀ।
ਇੱਕ ਆਪਾਂ ਦੇਖਦੇ ਹਾਂ ਜੀ, ਜਦੋਂ ਕਿਤੇ ਵੋਟਾਂ ਆਉਂਦੀਆਂ ਨੇ ਜੀ, ਵੋਟਾਂ ਦੇ ਵਿੱਚ ਨਸ਼ਿਆਂ ਦੀ ਵੀ ਵਰਤੋਂ ਕੀਤੀ ਜਾਂਦੀ ਹੈ, ਪੈਸਿਆਂ ਦੀ ਵੀ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਇਸ ਪੁਆਇੰਟ ਤੇ ਕੀ ਵਿਚਾਰ ਰੱਖਣਾ ਚਾਹੁੰਦੇ ਹੋ?
ਇਹ ਜਿਹੜੀ ਹੈ, ਇਹ ਸਾਰੇ ਦੀ ਸਾਰੀ ਗਲਤ ਗਲਤ ਚੱਲ ਰਿਹਾ ਸੀਜ਼ਨ ਇਹ। ਹਾਂਜੀ।
ਜਿਹੜੇ ਲੋਕ ਇਸ ਤਰ੍ਹਾਂ ਵੋਟ ਦਾ ਭੁਗਤਾਨ ਕਰਦੇ ਨੇ, ਉਹਨਾਂ ਨੂੰ ਤੁਸੀਂ ਕੀ ਆਪਣਾ ਨਸੀਹਤ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਹੈ ਵੀ ਚੰਗੀ ਸਰਕਾਰ ਨੂੰ ਬਣਾਓ, ਆਪਣੇ ਚੰਗਾ ਕੋਈ ਸੁੱਖ ਦਾ ਸਾਹ ਲੈ ਲਓ।
ਜਿਹੜੇ ਕੋਈ ਇਸ ਤਰ੍ਹਾਂ ਵੋਟ ਪਾਉਂਦੇ ਨੇ ਲਾਲਚ ਦੇ ਵਿੱਚ ਆ ਕੇ, ਉਹ ਆਪਣਾ ਭਵਿੱਖ ਵੇਚ ਰਹੇ ਨੇ।
ਉਹ ਆਪਦੇ ਆਪ ਨੂੰ ਖੁਦ ਵੇਚ ਰਹੇ ਨੇ।
ਦੱਸੋ, ਹੋਰ ਦੱਸੋ ਥੋੜਾ ਜਿਹਾ।
ਬਸ ਜੀ, ਠੀਕ ਹੈ ਜੀ, ਉਹ ਆਪਣੇ ਆਪ ਨੂੰ ਗੱਦਾਰੀ ਕਰ ਰਹੇ ਨੇ, ਜਿਹੜਾ ਵੀ ਪੈਸਾ ਲੈਂਦਾ ਜਾਂ ਮਤਲਬ ਆਪਣਾ ਨਸ਼ਾ ਲੈਂਦਾ, ਬਹੁਤ ਗੱਦਾਰੀ ਹੈ ਉਹਨਾਂ ਵਾਸਤੇ।
ਦੇਖੋ, ਉਹ ਆਪਣੇ ਨਾਲ ਗੱਦਾਰੀ ਕਰਦੇ ਨੇ ਕਿ ਆਪਣੇ ਬੱਚਿਆਂ ਦੇ ਆਉਣ ਵਾਲੇ ਸਮੇਂ ਨਾਲ ਵੀ ਗੱਦਾਰੀ ਕਰਦੇ ਨੇ ਜੀ?
ਉਹ ਜੀ ਆਉਣ ਵਾਲੇ ਸਮੇਂ ਵਾਸਤੇ ਵੀ ਗੱਦਾਰੀ ਆ। ਮਾੜੇ ਮਾੜੇ ਬੰਦੇ ਦਾਰੂ ਪਿਲਾ ਕੇ ਵੋਟ ਲੈ ਲੈਂਦੇ ਨੇ, ਜਿਹੜੇ ਆਉਣ ਵਾਲਾ ਭਵਿੱਖ ਸਾਡੇ ਬੱਚਿਆਂ ਦਾ ਹੈ, ਉਹ ਖਰਾਬ ਹੋ ਰਿਹਾ ਹੈ।
ਜਿਹੜੇ ਬੰਦੇ ਨੇ ਅੱਜ ਦਾਰੂ ਪੀ ਕੇ ਜਾਂ ਕੋਈ ਲਾਲਚ ਦੇ ਵਿੱਚ ਆ ਕੇ ਵੋਟ ਦਿੱਤੀ ਹੈ, ਕੀ ਉਹ ਕੱਲ ਨੂੰ ਕੋਈ ਆਪਣੀ ਗੱਲ ਕਹਿਣ ਦਾ ਹੱਕ ਰੱਖਦਾ ਹੈ ਜੀ?
ਉਹ ਜੇ ਮਤਲਬ ਹੱਕ ਵਾਸਤੇ ਅਸੀਂ ਵੋਟ ਮਤਲਬ ਪਾਈ ਹੈ ਵੀ ਭਾਈ ਸਾਡੀ ਕੋਈ ਗੱਲ ਹੱਕ ਦੀ ਕਰੂ। ਅੱਗੇ ਹੁਣ ਉਹਦੇ ਮਨ ਦਾ ਕੀ ਵਿਚਾਰ ਹੈ ਸਾਨੂੰ ਉਹ ਨਹੀਂ, ਪਰ ਅਸੀਂ ਆਪਣੇ ਮਨੋਂ ਉਹਨੂੰ ਚੰਗੀ ਵਧੀਆ ਮਤਲਬ ਮੰਨ ਕੇ ਅਸੀਂ ਵੋਟ ਪਾਈ ਹੈ ਜੀ।
ਬਾਪੂ ਜੀ, ਬਹੁਤ ਲੋਕ ਕਹਿੰਦੇ ਨੇ ਕਿ ਗਰਮੀ ਬਹੁਤ ਜ਼ਿਆਦਾ ਇਸ ਵਾਰੀ, ਤੇ ਉਹ ਕਹਿੰਦੇ ਨੇ ਵੀ ਗਰਮੀ ਦੇ ਵਿੱਚ ਵੋਟ ਪਾਉਣ ਦੇ ਵਿੱਚ ਦਿੱਕਤ ਬਹੁਤ ਆਉਂਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਗਰਮੀ ਦੀ ਹੋਣਾ, ਜਿਹੜੀ ਸਰਕਾਰ ਹੈ, ਸਰਕਾਰ ਦੀ ਵੋਟ ਤਾਂ ਜ਼ਰੂਰ ਪਾਉਣੀ ਚਾਹੀਦੀ ਹੈ। ਆਪਣੀ ਚੰਗੀ ਸਰਕਾਰ ਨੂੰ ਮੂਹਰੇ ਲਿਆਉਣਾ ਚੰਗੀ ਗੱਲ ਹੈ।
ਇੱਥੋਂ ਦੇ ਪ੍ਰਬੰਧਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਿਹੜੇ ਇੱਥੋਂ ਦੇ ਪ੍ਰਬੰਧ ਹੋਏ ਹੋਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪ੍ਰਬੰਧ ਠੀਕ ਹੋ ਰਹੇ ਨੇ ਜੀ, ਜਿਹੜੀ ਵੋਟ ਪੈਂਦੀ ਆ ਠੀਕ ਢੰਗ ਨਾਲ ਪੈ ਰਹੀ ਹੈ, ਕੋਈ ਐਸੀ ਗੱਲ
ਤੁਹਾਨੂੰ ਵਿਵਹਾਰ ਕਿਵੇਂ ਦਾ ਲੱਗਿਆ, ਤਾਲਮੇਲ ਕਿਵੇਂ ਦਾ ਲੱਗਿਆ ਜੀ ਇੱਥੋਂ ਦੇ ਸਟਾਫ ਦਾ?
ਹਾਂਜੀ, ਠੀਕ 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 ਢੰਗ ਨਾਲ ਵੋਟ ਪੈ ਰਹੀ ਹੈ ਜੀ।
ਸ਼ਾਂਤੀ ਹੈ ਜੀ ਸਾਰੇ ਕਿਤੇ?
ਹਾਂਜੀ।
ਸ਼ਾਂਤੀ ਹੈ ਜੀ, ਸ਼ਾਂਤੀ?
ਹਾਂ ਜੀ, ਸ਼ਾਂਤੀ ਹੈ ਬਿਲਕੁਲ।
ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਵੋਟ ਪਾਉਣ 'ਚ?
ਕੋਈ ਪਰੇਸ਼ਾਨੀ ਨਹੀਂ ਹੈ ਜੀ।
ਹਾਂਜੀ।
ਧੰਨਵਾਦ ਜੀ, ਧੰਨਵਾਦ।
ਹਾਂਜੀ।
ਹਾਂਜੀ ਬਾਪੂ ਜੀ।
ਹਾਂਜੀ।
ਅਸੀਂ ਸਭ ਤੋਂ ਪਹਿਲਾਂ ਤੁਹਾਡਾ ਆਪਣੇ ਚੈਨਲ ਤੇ ਵੀ ਸਵਾਗਤ ਕਰਦੇ ਹਾਂ ਜੀ। ਕਿੰਨੇ ਸਾਲ ਦੀ ਉਮਰ ਹੈ ਤੁਹਾਡੀ?
ਮੇਰੀ ਜੀ 80 ਸਾਲ ਦੀ ਹੈ ਜੀ।
ਕਿੰਨੇ ਸਾਲ ਦੀ ਜੀ?
80 ਦੇ ਇੱਕ ਜੀ।
80 ਪਲੱਸ ਉਮਰ ਹੈ ਤੁਹਾਡੀ?
ਹਾਂਜੀ।
ਤੇ ਤੁਸੀਂ ਅੱਜ ਇੱਥੇ ਵੋਟ ਭੁਗਤਾਉਣ ਆਏ ਹੋ ਆਪਣੀ, ਕੀ ਸਾਡੇ ਨਾਲ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਮੈਂ ਬਸ ਜੀ ਕਿਆ ਕੰਮ ਵਿਚਾਰ ਕਰਨਾ ਚਾਹੁੰਦਾ, ਸਰਕਾਰ ਵਧੀਆ ਬਣੇ, ਬਸ ਆਪਣਾ ਇਹ ਹੈ, ਅਸੀਂ ਵੋਟ ਆਪਣੀ ਸਹੀ ਪੈ ਗਈ ਹੈ। ਆ ਮੁੰਡਾ ਲਿਆ ਮੋਟਰਸਾਈਕਲ ਤੇ ਮੈਨੂੰ, ਤੇ ਇਹੀ ਮੈਂ ਉਹਨੂੰ ਹੁਣ ਲੈ ਕੇ ਜਾਊਂਗਾ ਜੀ।
ਜਿਹੜੀ ਤੁਸੀਂ ਇਸ ਲਈ ਵੋਟ ਭੁਗਤਾਉਣ ਆਏ ਹੋ ਵੀ ਸਰਕਾਰ ਵਧੀਆ ਬਣਨੀ ਚਾਹੀਦੀ ਹੈ?
ਹਾਂਜੀ, ਹਾਂਜੀ, ਹਾਂਜੀ।
ਠੀਕ। ਤੇ ਕੀ ਆਸ ਰੱਖਦੇ ਹੋ ਤੁਸੀਂ, ਆਉਣ ਵਾਲੇ ਸਮੇਂ ਦੀ ਸਰਕਾਰ ਕਿਹੋ ਜਿਹੀ ਬਣੇਗੀ, ਆਸ ਕੀ ਹੈ ਤੁਹਾਨੂੰ?
ਹਾਂਜੀ।
ਕੀ ਆਸ ਰੱਖਦੇ ਹੋ ਆਉਣ ਵਾਲੇ ਸਮੇਂ 'ਚ, ਕੀ ਆਸ ਰੱਖਦੇ ਹੋ ਸਰਕਾਰ ਬਾਰੇ?
ਆਸ ਤਾਂ ਸਰਕਾਰ ਤਾਂ ਵਧੀਆ ਹੁਣ ਇਹ ਵੈਸੇ ਹੋਰ ਵੀ ਕਰਨਾ ਚਾਹੀਦਾ ਇਹਨੂੰ ਕੰਮ ਗਰੀਬਾਂ ਬਾਰੇ।
ਗਰੀਬਾਂ ਬਾਰੇ ਜਿਹੜੀ ਖਾਸ ਸੋਚਣਾ ਚਾਹੀਦਾ ਹੈ।
ਹਾਂਜੀ।
ਬੇਰੁਜ਼ਗਾਰੀ ਦਾ ਹੱਲ ਕਰਨਾ ਚਾਹੀਦਾ ਹੈ।
ਹਾਂਜੀ, ਹਾਂਜੀ।
ਹਾਂਜੀ, ਦੇਖ ਲਓ, ਇੱਕ ਮੈਂ ਤੁਹਾਡਾ ਦੇਖੋ ਤੁਸੀਂ ਕਿੰਨੀ ਹਿੰਮਤ ਕੀਤੀ ਹੈ, 80 ਸਾਲ ਤੋਂ ਪਲੱਸ ਉਮਰ ਹੈ ਤੁਹਾਡੀ, ਤੁਸੀਂ ਇੰਨੀ ਹਿੰਮਤ ਨਾਲ ਇੰਨੀ ਗਰਮੀ ਦੀ ਪਰਵਾਹ ਨਹੀਂ ਕੀਤੀ ਤੇ ਤੁਹਾਡੇ ਦੇਖੋ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਹੈ।
ਹਾਂਜੀ।
ਬੜੀ ਵੱਡੀ ਗੱਲ ਹੈ ਇਹ, ਤੁਸੀਂ ਫਿਰ ਵੀ ਵੋਟ ਪਾਉਣ ਆਏ ਹੋ, ਜਦ ਕਿ ਸਿਹਤ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਬਹੁਤ ਕਈ ਵਾਰੀ ਬੰਦਾ ਸੋਚ ਲੈਂਦਾ ਵੀ ਆਪਾਂ ਨੂੰ ਕਿਉਂ ਲੋੜ, ਕੀ ਲੋੜ ਆ ਵੋਟ ਪਾਉਣ ਦੀ।
ਮੈਂ ਤਾਂ ਤੁਰਿਆ ਨਹੀਂ ਜਾਂਦਾ ਜੀ, ਹਾਂ, ਤੁਰਦਾ ਤੁਰਦਾ ਮੈਂ ਗਿਰ ਜਾਂਦਾ, ਮੇਰਾ ਆਹ ਉਹਨੇ ਕੋਈ ਫਸ ਜਾਂਦਾ, ਲੱਤ ਠੀਕ ਬੈਗ ਗਿਰ ਜਾਈ ਲੱਗ ਜਾਂਦਾ, ਐਂ ਕਰੀ ਜਾਂਦਾ, ਕਦੇ ਇੱਧਰ ਨੂੰ ਗਿਰ ਗਿਆ, ਕਦੇ ਉੱਧਰ ਨੂੰ ਗਿਰ ਗਿਆ। ਐਂ ਲੱਤਾਂ ਕੰਮ ਨਹੀਂ ਕਰਦੀਆਂ, ਉਮਰ ਜ਼ਿਆਦਾ ਹੋ ਗਈ ਹੈ।
ਬਾਪੂ ਜੀ, ਕਿੰਨੀਆਂ ਵੋਟਾਂ ਪਾਈਆਂ ਨੇ ਜੀ ਅੱਜ ਤੱਕ ਤੁਸੀਂ?
ਅਸੀਂ ਜੀ ਜਦੋਂ ਦੇ ਵੋਟ ਪਾਉਣ ਲੱਗੇ ਆ 52 ਤੋਂ, ਉਦੋਂ ਤੋਂ ਮੈਂ ਵੋਟ ਪਾਉਂਦਾ ਹੁਣ।
ਅੱਜ ਤੱਕ ਕਿੰਨੀਆਂ ਵੋਟਾਂ ਪਾਈਆਂ ਨੇ ਤੁਸੀਂ? ਜੇ ਆਪਾਂ ਐਮਪੀ ਇਲੈਕਸ਼ਨ ਦੀ ਗੱਲ ਕਰਦੇ ਹਾਂ, ਕਿੰਨੀਆਂ ਵੋਟਾਂ ਹੋ ਗਈਆਂ ਹੋਣਗੀਆਂ?
ਦੇਖ ਲਓ ਹੁਣ ਤੁਸੀਂ 52 ਤੋਂ।
ਅੰਦਾਜ਼ਨ ਆਪਾਂ ਕਹਿ ਸਕਦੇ ਹਾਂ ਵੀ 8-10 ਵਾਰੀ ਤਾਂ ਪਾ ਦਿਓ।
1952 ਦੇ ਵਿੱਚ।
ਹੁਣ ਅੱਛਾ ਜੀ।
ਹਾਂਜੀ, ਉਦੋਂ ਇਹ ਵੋਟਾਂ ਸ਼ੁਰੂ ਹੋਈਆਂ ਸੀਗੀਆਂ।
ਠੀਕ ਹੈ ਜੀ।
ਹਾਂਜੀ, ਫਿਰ 57 ਹੋ ਗਿਆ ਜੀ, ਐਂ ਹੋ ਗਿਆ 5 ਸਾਲ, ਉਹ ਫਿਰ ਘੁਮਾਈ ਗਏ ਨੇ ਜੀ।
ਠੀਕ ਹੈ। ਬਾਪੂ ਜੀ, ਵੋਟ ਦੀ ਮਹੱਤਤਾ ਦੇ ਬਾਰੇ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵੋਟ ਦੀ ਕਿੰਨੀ ਕੀਮਤ ਹੈ ਤੁਹਾਡੇ, ਤੁਸੀਂ ਕਿੰਨੀ ਕੀਮਤ ਸਮਝਦੇ ਹੋ?
ਵੋਟ ਦੀ ਤਾਂ ਹੁਣ ਦੇਖੋ ਜੀ, ਅੱਗੇ ਪੈਸੇ ਦੇ ਕੇ ਵੋਟ ਲੈਂਦੇ ਸੀਗੇ, ਇਹ ਗਲਤ ਕੰਮ ਆ, ਇਹ ਹੋਣਾ ਨਹੀਂ ਚਾਹੀਦਾ।
ਨਹੀਂ ਹੋਣਾ ਚਾਹੀਦਾ, ਹਾਂਜੀ।
ਹਾਂਜੀ, ਇਹ ਸਿੱਧੀ ਵੋਟ ਪਾਓ, ਸਾਫ਼ ਵੋਟ ਪਾਓ, ਪੈਸਾ ਕਿਸੇ ਤੋਂ ਲਓ ਨਾ, ਤੇ ਕਾਣਾ ਹੋ ਜਾਂਦਾ ਬੰਦਾ, ਸਮਝ ਆ ਕਿ ਨਹੀਂ?
ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਵੱਡੀ ਵੈਲਿਊ ਹੈ ਇਹਦੀ ਵੋਟ ਦੀ?
ਹਾਂਜੀ।
ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਵੱਡੀ ਵੈਲਿਊ ਹੈ ਵੋਟ ਦੀ?
ਵੈਲਿਊ ਹੁਣ ਤਾਂ ਜੀ ਘੱਟ ਹੀ ਗਈ, ਹੁਣ ਉਮਰ ਦੇ ਹਿਸਾਬ ਨਾਲ ਕੀ ਦੱਸੀਏ ਜੀ, ਜਾਂ ਜਵਾਨ ਸੀਗੇ ਤਾਂ ਵੈਲਿਊ ਤਾਂ ਉਦੋਂ ਸੀਗੀ ਜੀ, ਹੁਣ ਵੈਲਿਊ ਵੂਲਿਊ ਕਾਹਦੀ ਹੈ ਜੀ?
ਜਦ ਤੁਰੇ ਨਹੀਂ ਜਾਂਦਾ, ਫਿਰ ਵੈਲਿਊ ਕਾਹਦੀ ਰਹਿ ਜਾਂਦੀ ਹੈ?
ਬਾਪੂ ਜੀ, ਤੁਸੀਂ ਅੱਜ ਵੋਟ ਭੁਗਤਾਉਣ ਆਏ ਹੋ।
ਹਾਂਜੀ।
ਤੁਸੀਂ ਇੱਥੇ ਦੇ ਪ੍ਰਬੰਧ ਕਿਵੇਂ ਦੇ ਦੇਖੇ ਨੇ ਜੀ? ਕਿਹੋ ਜਿਹੇ ਪ੍ਰਬੰਧ ਨੇ ਜੀ ਇੱਥੇ ਜਿੱਥੇ ਆਪਾਂ ਵੋਟ ਭੁਗਤਾਈ ਹੈ ਜੀ ਆਪਣੀ?
ਮੈਨੂੰ ਮੁੰਡਾ ਮੋਟਰਸਾਈਕਲ ਤੇ ਲੈ ਕੇ ਆਇਆ ਜੀ, ਮੋਟਰਸਾਈਕਲ ਤੇ ਇਹਨੇ ਮੈਨੂੰ ਲੈ ਜਾਣਾ। ਇਹ ਮੇਰੀ ਵੋਟ ਪਾਉਣ ਆਇਆ, ਵੋਟ ਮੇਰੀ ਸਿੱਧੀ ਸਹੀ ਪੈ ਗਈ ਹੈ ਜੀ।
ਠੀਕ ਹੈ। ਇੱਥੋਂ ਦੇ ਸਟਾਫ ਦਾ ਤਾਲਮੇਲ ਕਿਵੇਂ ਦਾ ਲੱਗਿਆ ਤੁਹਾਨੂੰ? ਜਿਹੜਾ ਇੱਥੇ ਸਟਾਫ ਡਿਊਟੀ ਕਰ ਰਿਹਾ ਹੈ, ਇਹਨਾਂ ਦਾ ਤੁਹਾਨੂੰ ਤਾਲਮੇਲ ਕਿਵੇਂ ਦਾ ਲੱਗਿਆ?
ਹੈ?
ਜਿਹੜਾ ਇੱਥੇ ਸਟਾਫ ਡਿਊਟੀ ਕਰ ਰਿਹਾ, ਇਹਨਾਂ ਦਾ ਤਾਲਮੇਲ ਕਿਵੇਂ ਦਾ ਲੱਗਿਆ ਤੁਹਾਨੂੰ?
ਮੈਂ ਸਮਝਿਆ ਨਹੀਂ ਜੀ।
ਇਹ ਕਹਿੰਦੇ ਸਟਾਫ ਤੁਹਾਨੂੰ ਕਿਵੇਂ ਲੱਗਿਆ, ਕੋਆਪਰੇਟ ਕਰਿਆ ਉਹਨਾਂ ਨੇ ਤੁਹਾਡੀ ਵੋਟ ਮਤਲਬ ਪਾਉਣ ਦੇ ਵਿੱਚ?
ਹਾਂਜੀ, ਹਾਂਜੀ, ਹਾਂਜੀ।
ਕੋਈ ਦਿੱਕਤ ਨਹੀਂ ਆਈ?
ਬਹੁਤ ਵਧੀਆ ਜੀ, ਵਧੀਆ ਜੀ, ਵਧੀਆ, ਵਧੀਆ, ਵਧੀਆ।
ਜਾਣੀ ਜਿਹੜੀ ਆਪਣੇ ਹੈਂਡੀਕੈਪ ਮਸ਼ੀਨ ਵਗੈਰਾ ਦਾ ਅਰੇਂਜਮੈਂਟ ਵਧੀਆ ਸੀਗਾ?
ਹਾਂਜੀ, ਹਾਂਜੀ।
ਤੇ ਬਾਹਰ ਠੰਡੇ ਪਾਣੀ ਦਾ ਅਰੇਂਜਮੈਂਟ ਵੀ ਹੈਗਾ, ਤੁਸੀਂ ਜ਼ਰੂਰ ਛਕ ਕੇ ਜਾਇਓ ਜੀ ਠੰਡਾ ਜਲ ਵੀ।
ਅੱਛਾ ਜੀ।
ਤੇ ਬਹੁਤ ਬਹੁਤ ਧੰਨਵਾਦ, ਅਸੀਂ ਤੁਹਾਡੀ ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ।
ਠੀਕ ਹੈ ਜੀ।
ਬਹੁਤ ਮਿਹਰਬਾਨੀ।
ਮੈਂ ਪਾਉਣ ਆਈ ਹਾਂ, 85 ਸਾਲ ਦੀ ਉਮਰ ਹੋ ਗਈ ਹੈ, ਵੋਟ ਪਾਉਣੀ, ਵੋਟ ਰੱਖਣੀ ਨਹੀਂ ਚਾਹੀਦੀ, ਪਾਉਣੀ ਚਾਹੀਦੀ ਹੈ। ਮੇਰੇ ਬੱਚਾ ਫੜ ਕੇ ਲਿਆਇਆ, ਇਹਨਾਂ ਨੇ ਪਵਾਈ ਵੋਟ।
ਮੈਨੂੰ ਬਹੁਤ ਵਧੀਆ ਲੱਗਿਆ।
ਹਾਂ, ਠੀਕ ਕਰਕੇ ਪਾਈ ਹੈ।
ਤੁਹਾਨੂੰ ਬਹੁਤ ਵਧੀਆ ਲੱਗਿਆ? ਹਾਂਜੀ।
ਮੈਨੂੰ ਬਹੁਤ ਵਧੀਆ ਲੱਗਾ, ਠੀਕ ਹੈ। ਕੰਮ ਵੀ ਚੰਗੇ ਕਰਨ ਤਾਂ ਹੀ ਹੈ ਨਾ, ਠੀਕ ਹੈ।
ਹਾਂਜੀ, ਹਾਂ, ਦੱਸੋ ਕਿਹੜੇ ਕੰਮ ਕਰਨੇ ਚਾਹੀਦੇ ਨੇ?
ਕੰਮ ਚੰਗੇ ਚੰਗੇ ਕਰਨੇ ਚਾਹੀਦੇ, ਮੈਨੂੰ ਕੀ ਪਤਾ ਭਰਾਵਾ, ਮੈਂ ਤੇ ਆਪ ਦੁਖੀ ਹਾਂ, ਬੜੀ ਦੁਖੀ ਹਾਂ ਮੈਂ ਤੇ।
ਖੜਿਆ ਨਹੀਂ ਜਾਂਦਾ ਜ਼ਿਆਦਾ ਸਮਾਂ?
ਨਹੀਂ, ਖੜਾ ਨਹੀਂ ਜਾਂਦਾ, ਆਹ ਲੱਤ ਮੇਰੀ ਟੁੱਟੀ ਹੈ ਨਾ।